ਅੱਛਾ, ਦੂਸਰੀ ਗੱਲ ਹੈ, ਬਾਈ ਦੇ ਗੱਲ ਦੇ ਵਿੱਚ ਮੈਨੂੰ ਗੱਲ ਯਾਦ ਆਈ। ਇਹ ਪਰੰਪਰਾ ਕਿਉਂ ਚਲਾਈ ਹੈ ਵੀ ਅਸੀਂ ਇਕੱਲੇ ਜੋੜੇ ਹੀ ਬਾਹਰ ਧਰ ਕੇ ਆਉਣੇ ਆ? ਦੇਖੋ, ਤੁਸੀਂ ਨਾਲ ਲੈ ਕੇ ਆਏ ਹੋ, ਤੁਹਾਨੂੰ ਇਹ ਨਹੀਂ ਕਿਹਾ ਕਿ ਵੀ ਟੀ-ਸ਼ਰਟ ਉਤਾਰ ਕੇ ਧਰ ਦਿਓ, ਜਰਾਬਾਂ ਉਤਾਰ ਦਿਓ ਜੀ, ਜਾਂ ਸਿਰ ਦਾ ਕੱਪੜਾ ਲਾਹ ਕੇ ਧਰ ਦਿਓ। ਇਕੱਲੇ ਦਰਬਾਰਾਂ 'ਚ, ਮੰਦਰ ਮਸਜਿਦਾਂ 'ਚ ਜੋੜੇ ਕਿਉਂ ਬਾਹਰ ਕਹੇ ਆ ਉਤਾਰਨ ਨੂੰ? ਉੱਠੋ, ਕੋਈ ਦੱਸੂਗਾ? ਬਾਬਾ, ਉਹ ਸਾਰੀ ਗੰਦਗੀ ਜਿਹੜੀ ਉਹਦੇ ਨਾਲ ਚਿੰਬੜੀ ਹੈ ਨਾ, ਉਹ ਪਾਤਸ਼ਾਹ ਕਹਿੰਦਾ ਹੈ ਕਿ ਉਸ ਗੰਦਗੀ ਦੇ ਵਿੱਚ ਆਪਣੀ ਮੈਂ ਨੂੰ ਧਰ ਕੇ ਆ, ਫਿਰ ਅੰਦਰ ਆਈਂ, ਫਿਰ ਅੰਦਰ ਆ। ਉਹਨਾਂ ਜੋੜਿਆਂ ਦੇ ਵਿੱਚ ਆਪਣੇ ਹੰਕਾਰ ਨੂੰ ਧਰ ਕੇ ਆ, ਫਿਰ ਤੂੰ ਮੇਰਾ ਹੈ। ਜੇ ਜੋੜੇ ਤਾਰ ਕੇ ਵੀ ਹੰਕਾਰ ਅੰਦਰ ਲੈ ਕੇ ਆ ਗਿਆ ਤੇ ਫਿਰ ਇਹ ਸੋਚੀਂ ਉਹਨੂੰ ਸਵੀਕਾਰ ਨਹੀਂ ਹੋਣਾ। ਤੇ ਤੁਹਾਡਾ ਹੰਕਾਰ ਫਿਰ ਜੋੜਿਆਂ 'ਚ ਕੋਈ ਚੱਕ ਕੇ ਇੱਧਰ ਮਾਰਦਾ, ਕੋਈ ਇੱਧਰ, ਇੱਕ ਜੋੜਾ ਉਹ ਉੱਥੇ ਪਿਆ, ਅੱਧਾ ਹੰਕਾਰ ਪਾੜ ਕੇ ਉੱਧਰ ਸੁੱਟਿਆ ਪਿਆ, ਉੱਧਰ ਸੁੱਟਿਆ ਪਿਆ। ਫਿਰ ਬੰਦਾ ਆਪਣਾ ਹੰਕਾਰ ਲੱਭਦਾ ਫਿਰਦਾ, ਮੇਰਾ ਜੋੜਾ ਨਹੀਂ ਲੱਭਿਆ ਯਾਰ, ਇੱਥੇ ਪਿਆ ਸੀ, ਕਿੱਧਰ ਗਿਆ? ਆਪਣਾ ਹੰਕਾਰ ਜੋੜਿਆਂ 'ਚ ਧਰ ਕੇ ਆਇਆ, ਤਾਂ ਕਿਹਾ ਵੀ ਜੋੜੇ ਬਾਹਰ, ਫਿਰ ਦਰਬਾਰ। ਪਰ ਕਿੱਡੀ ਵੱਡੀ ਗੱਲ ਮੈਨੂੰ ਅੱਜ ਸੁਣਨ ਨੂੰ ਮਿਲੀ, ਪੂਰੇ ਪੰਜਾਬ ਦੇ ਕੋਨੇ-ਕੋਨੇ 'ਚ ਗਾਇਆ, ਹਰਿਆਣੇ ਦੀ ਧਰਤੀ ਤੋਂ ਰਹਿਣ ਵਾਲਾ ਹਰਿਆਣੇ 'ਚ ਗਾਇਆ। ਜਿਹੜਾ ਸਰਪੰਚ ਇੱਕ ਵਾਰੀ ਬਣ ਗਿਆ ਨਾ, ਉਹ ਇਹ ਸੋਚਦਾ ਵੀ ਮੈਂ ਹੁਣ ਪੰਜਾਹ ਸਾਲ ਸੀਟ ਤੋਂ ਨਾ ਉਤਰਾਂ, ਤੇ ਜੇ ਭੁੱਲ ਭੁਲੇਖੇ ਪੰਜ ਸਾਲ ਕਿਤੇ ਰਹਿ ਗਿਆ, ਉਹਨੇ ਅਗਲੀ ਵਾਰ ਕਹਿਣਾ ਤਾਂ ਦੂਸਰੇ ਨੂੰ ਜ਼ਰੂਰ ਆ, ਤੇਰੇ ਨਾਲ ਖੜ੍ਹੇ ਆ। ਤੇ ਰਾਤ ਨੂੰ ਉਹਨੇ ਆਪਣੇ ਪਰਿਵਾਰ ਨੂੰ ਕਹਿਣਾ, ਇਹਨੂੰ ਸਾਲੇ ਨੂੰ ਜਿੱਤਣ ਨਹੀਂ ਦੇਣਾ, ਜੋ ਮਰਜ਼ੀ ਹੋ ਜਾਏ। ਇਹ ਹੈ। ਪਰ ਜੇ ਅੱਜ ਤੁਸੀਂ ਬੈਠੇ ਹੋ ਨਾ ਬਾਬਾ, ਤੁਹਾਡੇ ਚਰਨਾਂ 'ਚ ਸਲਾਮ ਹੈ, ਸਿਰ ਝੁਕਾ ਕੇ ਸਰਪੰਚ ਸਾਹਿਬ। ਤੁਹਾਡੇ ਚਾਰ ਸਰਪੰਚ ਕੀ, ਜਦੋਂ ਦਾ ਇਹ ਨਗਰ ਵਸਿਆ, ਜਿਹੜੇ ਜਿਹੜੇ ਸਰਪੰਚੀ ਕਰਦੇ ਆਏ, ਉਹਨਾਂ ਦੇ ਵੀ ਚਰਨਾਂ 'ਚ ਨਮਸਕਾਰ ਹੈ। ਭਾਵੇਂ ਕੋਈ ਬਜ਼ੁਰਗ ਚਲਾ ਗਿਆ, ਉਹਦੀ ਵੀ ਕਬਰ ਨੂੰ ਸਲਾਮ ਹੈ। ਕੀ ਪਤਾ ਕਿਹੜਾ ਬੂਟਾ ਲਾ ਕੇ ਗਿਆ ਤੇ ਆਹ ਦੇਖੋ ਅੱਜ ਫਲ ਕਿੰਨਾ ਫਲਿਆ ਪਿਆ। ਮੈਂ ਇਹ ਆਖਰੀ ਗੱਲ ਕਰਕੇ ਫਿਰ ਮੈਂ ਗਾਉਣਾ ਸ਼ੁਰੂ ਕਰਾਂਗਾ, ਤੁਹਾਨੂੰ ਸਮਝ ਆ ਜੂਗੀ, ਸਮਝੋ ਸਾਰੇ ਜ਼ਰੂਰ। ਮੇਰੇ ਫਾਦਰ ਸਾਹਿਬ ਚੌਧਰੀ ਭੁਪਿੰਦਰ ਸਿੰਘ ਹੁੱਡਾ, ਜਿਹੜੇ ਹਰਿਆਣੇ ਦੇ ਦਸ ਸਾਲ ਸੀਐਮ ਰਹੇ ਕਾਂਗਰਸ ਦੇ, ਉਹਦੇ ਨਾਲ ਰਹਿੰਦੇ, ਬਹੁਤ ਟਾਈਮ ਰਹੇ।
ਤੇ ਚੌਧਰੀ ਭੁਪਿੰਦਰ ਸਿੰਘ ਹੁੱਡਾ ਜੀ ਦੇ ਬੇਟੇ ਦਾ ਵਿਆਹ ਸੀ, ਦੀਪੇਂਦਰ ਹੁੱਡਾ ਜੀ ਦਾ, ਰਾਜਸਥਾਨ ਤੋਂ ਬਰਾਤ ਗਈ ਸੀ ਰਾਜਸਥਾਨ। ਮਾਨ ਸਾਹਿਬ, ਅਸੀਂ ਜਦੋਂ ਅੰਦਰ ਬੈਠੇ ਆ ਪੈਲਸ 'ਚ, ਬੀਜੇਪੀ ਦਾ ਕੋਈ ਲੀਡਰ, ਕੋਈ ਇਨੇਲੋ ਦਾ ਲੀਡਰ, ਕੋਈ ਇੱਧਰੋਂ ਪੰਜਾਬ ਦਾ ਲੀਡਰ, ਕੋਈ ਕਾਂਗਰਸ ਦਾ ਲੀਡਰ ਨਹੀਂ ਸੀ ਬਚਿਆ ਜਿਹੜੇ ਇੱਕੋ ਹੀ ਥਾਲੀ 'ਚ ਨਾ ਖਾ ਰਹੇ ਹੋਣ ਬਹਿ ਕੇ ਲਾਈਨ 'ਚ। ਸਾਰੇ ਆਪਸ 'ਚ ਗੱਲਾਂ ਕਰਦੇ। ਅਸੀਂ ਅਸੀਂ ਉਹਨਾਂ ਪਿੱਛੇ ਲੜ ਲੜ ਕੇ ਮਰ ਰਹੇ ਹਾਂ। ਅਸੀਂ ਇਹ ਕਰ ਦਾਂਗੇ, ਅਸੀਂ ਇਨੇਲੋ ਵਾਲੇ, ਅਸੀਂ ਅਕਾਲੀ ਹਾਂ, ਅਸੀਂ ਫਲਾਣਾ। ਓਏ ਉਹ ਤਾਂ ਰੋਜ਼ ਇੱਕੋ ਥਾਂ ਬੈਠਦੇ ਆ, ਤੁਸੀਂ ਆਪਣਾ ਭਾਈਚਾਰਾ ਕਿਉਂ ਖਰਾਬ ਕਰ ਰਹੇ ਹੋ? ਕਿਉਂ ਭਾਈਚਾਰਾ ਖਰਾਬ ਕਰ ਰਹੇ ਹੋ? ਵੋਟ ਦੇਣੀ ਹੈ ਨਾ, ਗੁਪਤੀ ਕਿਸੇ ਨੂੰ ਵੋਟ ਪਾ ਕੇ ਆ ਜਾ, ਜਿਹੜਾ ਕਹੇ ਵੀ ਵੋਟ ਕਿਹਨੂੰ ਪਿਆ ਪਾ ਗਿਆ, ਤੂੰ ਕਹ ਤੂੰ ਦੱਸ ਕਿਹਨੂੰ ਪਾਉਣੀ, ਉਹ ਵੀ ਪਾ ਦਿੰਦੇ। ਲੋੜ ਹੀ ਕੀ ਰੌਲਾ ਪਾਉਣ ਦੀ? ਭਾਈਚਾਰਾ ਕਿਉਂ ਖਰਾਬ ਕਰਨਾ? ਲੜਦੇ ਫਿਰਦੇ ਆ ਸਰਪੰਚੀਆਂ ਪਿੱਛੇ। ਇਹ ਏਡਾ ਕੁ ਤਾਂ ਨਗਰ ਹੈ ਸਾਡਾ, ਉਹਦੇ ਵਿੱਚ ਅਸੀਂ ਪੰਜ ਸੌ ਬੰਦਾ ਜਾਂ ਹਜ਼ਾਰ ਦੋ ਹਜ਼ਾਰ ਬੰਦਾ, ਉਹੀ ਮੂੰਹ ਮੋੜ ਮੋੜ ਕੇ ਕੋਈ ਇੱਧਰ ਮੂੰਹ ਕਰੀ ਖੜਾ, ਕੋਈ ਇੱਧਰ। ਇਹ ਜ਼ਿੰਦਗੀ ਥੋੜੀ ਹੈ। ਪਿਆਰ ਬਣਿਆ ਜ਼ਰੂਰੀ ਹੈ। ਛੱਤੀ ਬਰਾਦਰੀਆਂ, ਭਾਵੇਂ ਕਿਹੜਾ ਵੀ ਇੱਕ ਹੀ ਘਰ ਹੀ ਕਿਉਂ ਨਾ ਬੈਠਾ ਹੋਵੇ, ਭਾਵੇਂ ਕੋਈ ਰਵਿਦਾਸੀਆ ਪਰਿਵਾਰ ਹੈ, ਭਾਵੇਂ ਮਜ਼੍ਹਬੀ ਸਿੱਖ ਭਰਾ ਬੈਠੇ ਹੈ, ਭਾਵੇਂ ਕੋਈ ਕੁਮ੍ਹਾਰ ਭਰਾ ਬੈਠਾ ਹੈ, ਭਾਵੇਂ ਕੋਈ ਜੱਟ ਭਰਾ ਬੈਠਾ ਹੈ, ਇੱਥੋਂ ਤੱਕ ਕਿ ਛੱਤੀ ਬਰਾਦਰੀਆਂ ਜੋ ਬੈਠੀਆਂ, ਜੇ ਆਪਸ ਦੇ ਵਿੱਚ ਸਾਂਝ ਪਿਆਰ ਦੀ ਕਰ ਲਓਗੇ ਤੇ ਕੋਈ ਫਰਕ ਥੋੜੀ ਪੈ ਜਾਊਗਾ। ਕਾਹਦੀ ਕਾਹਦੀ ਮੈਂ ਚੱਕੀ ਫਿਰਦੇ ਆਪਾਂ? ਕਾਹਦਾ ਹੰਕਾਰ ਹੈ? ਮਾਇਆ ਦਾ, ਹੁਸਨ ਦਾ, ਜਵਾਨੀ ਦਾ, ਦੌਲਤ ਦਾ, ਸ਼ੌਹਰਤ ਦਾ, ਉੱਚੇ ਅਹੁਦੇ ਦਾ? ਜੇ ਹੰਕਾਰ ਹੈਗਾ ਤੇ ਮੈਂ ਇੱਕ ਗੱਲ ਕਹੂੰਗਾ, ਤੁਹਾਡੇ ਪਿੰਡ ਦਾ ਪੁਰਾਣੇ ਤੋਂ ਪੁਰਾਣਾ ਕੋਈ ਵੱਡਾ ਜੱਦੀ ਪੁਸ਼ਤੀ ਅਮੀਰ ਬੰਦਾ, ਬਜ਼ੁਰਗ ਜਿਹਦਾ ਪੂਰਾ ਹੋਇਆ ਹੋਵੇ, ਉਹਨਾਂ ਨੂੰ ਪੁੱਛੇ ਵੀ ਉਹਨੂੰ ਕਿੱਥੇ ਸੰਸਕਾਰ ਕੀਤਾ, ਉੱਥੇ ਜਾ ਕੇ ਦੇਖਿਓ ਜੀ, ਉਹ ਤੁਹਾਨੂੰ ਲੱਭਿਆ ਨਹੀਂ ਲੱਭ ਜਾਵੇ, ਹੈ ਹੀ ਨਹੀਂ ਉੱਥੇ। ਉਹਦੀ ਜਗ੍ਹਾ ਕਿੰਨੇ ਹੋਰ ਆ ਗਏ। ਜੇ ਉਹ ਨਹੀਂ ਰਿਹਾ ਤੇ ਅਸੀਂ ਰਹਿਣ ਲੱਗੇ। ਇਸ ਕਰਕੇ ਇਹ ਜਾਤੀਵਾਦ ਛੱਡ ਕੇ ਪਿਆਰ ਦੀ ਭਾਸ਼ਾ ਬਣਾਓ। ਕੋਈ ਬਜ਼ੁਰਗ ਲੰਘਿਆ ਜਾਂਦਾ, ਬਾਬਾ ਸਤਿ ਸ੍ਰੀ ਅਕਾਲ। ਬਜ਼ੁਰਗ ਦਾ ਫਰਜ਼ ਬਣਦਾ, ਭਾਵੇਂ ਨਹੀਂ ਵੀ ਪਛਾਣਿਆ ਕੌਣ ਹੈ, ਪਰ ਸਤਿ ਸ੍ਰੀ ਅਕਾਲ ਪੁੱਤਰ, ਸਤਿ ਸ੍ਰੀ ਅਕਾਲ। ਜੇ ਕੋਈ ਲੰਘਿਆ ਜਾ ਰਿਹਾ, ਮਾਂ ਲੰਘੀ ਜਾ ਰਹੀ ਹੈ, ਮਾਤਾ ਜੀ ਠੀਕ ਹੋ? ਮਾਂ ਦਾ ਫਰਜ਼ ਬਣਦਾ, ਵਧੀਆ ਪੁੱਤ ਵਧੀਆ, ਭਾਵੇਂ ਨਾ ਹੀ ਪਛਾਣ ਜਾਏ ਕਿਹਦਾ ਮੁੰਡਾ, ਕਿਹਦੀ ਧੀ ਹੈ। ਤੇ ਜੇ ਕੋਈ ਧੀ ਲੰਘੀ ਜਾ ਰਹੀ ਹੈ ਤੇ ਬੰਦੇ ਦਾ ਫਰਜ਼ ਹੈ, ਭੈਣੇ ਸਤਿ ਸ੍ਰੀ ਅਕਾਲ, ਠੀਕ ਹੋ ਭੈਣ ਜੀ? ਭੈਣ ਦਾ ਫਰਜ਼ ਬਣਦਾ, ਵੀਰੇ ਵਧੀਆ। ਇਹ ਥੋੜੀ ਹੈ ਫਲਾਣੇ ਦੀ ਧੀ ਸੋਹਣੀ ਆ, ਉਹ ਪਿੰਡਾਂ 'ਚ ਯਾਰ ਇਹ ਕੰਮ। ਬਾਕੀ ਸਾਰੇ ਸਿਆਣੇ ਹੋ, ਕਹਿਣ ਦੀ ਲੋੜ ਨਹੀਂ। ਬੋਲੀਏ ਸੱਚੇ ਦਰਬਾਰ ਕੀ। ਪਹਿਲੇ ਬਾਬਾ ਸਾਹਿਬ ਨੂੰ ਬਣਾਓ ਸ਼ਿਕੰਜਵੀ ਨਾਲ।
ਤਾੜੀਆਂ ਹੋਣੀਆਂ ਚਾਹੀਦੀਆਂ।
ਸ਼ੁਕਰੀਆ। ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ ਤੇ ਇੱਕ ਦਿਨ ਚ ਖਾ ਤੇ ਜਾਂਦੀਆਂ ਪਈਆਂ, ਛਜੂਰਾ।